ਦੋਸਤੋ, ਸਾਰੀ ਦੁਨੀਆ ਦੀ ਧਿਆਨ ਇਸ ਵੇਲੇ ਐਡੀਲੇਡ ਤੇ ਹੈ, ਕਿਉਂਕਿ ਇੱਕ ਪੰਜਾਬੀ ਸੱਭਿਆਚਾਰ ਨਾਲ ਜੁੜਿਆ ਆਸਟ੍ਰੇਲੀਅਨ ਸਿੱਖ ਗੇਮਾਂ ਇੱਥੇ ਹੋ ਰਹੀਆਂ ਨੇ, ਖੇਡਾਂ ਇੱਥੇ ਹੋ ਰਹੀਆਂ ਨੇ। ਹੋਸਟ ਕਰ ਰਹੇ ਨੇ ਐਡੀਲੇਡ ਦੇ ਲੋਕ, ਐਡੀਲੇਡ ਦੇ ਪੰਜਾਬੀ, ਤੇ ਜਿਹੜੇ ਮਹਿਮਾਨ ਨੇ ਉਹ ਦੁਨੀਆ ਭਰ ਦੇ ਅਲੱਗ-ਅਲੱਗ ਕੋਨਿਆਂ ਤੋਂ ਆਏ ਨੇ। ਔਰ ਮਿਲਾਉਂਦੇ ਹਾਂ ਪਹਿਲਾਂ ਤੁਹਾਨੂੰ ਹੋਸਟ ਟੀਮ ਨਾਲ, ਜਿਹੜੇ ਕਿ ਲੋਕ ਇਸ ਵੇਲੇ ਪੰਜਾਬੀ ਸਾਡੇ ਹੋਸਟ ਕਰ ਰਹੇ ਨੇ ਐਡੀਲੇਡ ਤੋਂ। ਨਾਮ ਹੈ ਤੁਹਾਡਾ?
ਬਾਈ, ਮੇਰਾ ਨਾਮ ਲਖਵੀਰ ਸਿੰਘ ਤੂਰ ਆ ਜੀ।
ਠੀਕ ਹੈ ਜੀ, ਐਡੀਲੇਡ ਤੋਂ ਹੀ ਹੋ।
ਐਡਲੇਡ ਤੋਂ, ਹਾਂਜੀ ਬਾਈ।
ਗੈਸਟ ਆਏ ਆ, ਕਿਸ ਤਰ੍ਹਾਂ ਲੱਗ ਰਿਹਾ?
ਬਹੁਤ ਖੁਸ਼ੀ ਹੋ ਰਹੀ ਹੈ ਬਾਈ, ਆਪਾਂ ਨੂੰ ਪੰਜਾਬੀਆਂ ਦਾ ਵੈਸੇ ਹੀ ਮਾਣ ਮਹਿਸੂਸ ਹੁੰਦਾ ਜਦੋਂ ਆਪਣੇ ਗੈਸਟ ਆਏ ਹੋਣ।
ਠੀਕ ਹੈ ਜੀ।
ਹਾਂਜੀ।
ਭਾਜੀ, ਇੰਜੋਏ ਕਰ ਰਹੇ ਹੋ? ਦੋਸਤ ਆਏ ਨੇ ਦੂਰੋਂ ਦੂਰੋਂ,
ਫੁੱਲ ਫੁੱਲ ਇੰਜੋਏ, ਫੁੱਲ ਇੰਜੋਏ ਕਰ ਰਹੇ ਜੀ।
ਤੇ
ਤੁਸੀਂ ਆਏ ਹੋ ਇੰਡੀਆ ਤੋਂ, welcome ਤੁਹਾਡਾ ਜੀ।
ਤੇ ਜਦੋਂ ਤੁਸੀਂ ਜਾਂਦੇ ਹੋ ਇਹਨਾਂ ਨੂੰ ਮਿਲਣ ਤੇ ਫਿਰ ਕਿਸ ਤਰ੍ਹਾਂ ਅਹਿਸਾਸ ਹੁੰਦਾ ਹੈ?
ਮੈਂ ਕਿਹਾ ਚਾਅ ਚੜ੍ਹਿਆ ਹੁੰਦਾ ਉਹਨਾਂ ਨੂੰ ਵੀ ਤੇ ਸਾਨੂੰ ਵੀ ਉਸੇ ਤਰ੍ਹਾਂ ਕਿ ਪਹਿਲਾਂ ਮੈਂ ਬ੍ਰਿਸਬੇਨ ਰਹਿੰਦਾ ਸੀ, ਸਾਡੇ ਆ ਛੇ ਮਿੱਤਰ ਬ੍ਰਿਸਬੇਨ ਤੋਂ ਆਏ ਆ ਤੇ ਜਦੋਂ ਹੀ ਪਤਾ ਲੱਗਿਆ ਰਾਤ ਵੀ ਇਹ ਆ ਰਹੇ ਆ ਤੇ ਸਾਡਾ ਚਾਅ ਦੁੱਗਣਾ ਹੋ ਗਿਆ ਹਨਾ ਗੇਮਾਂ ਨਾਲ।
ਜੀ ਜੀ ਆ ਛੁੱਟੀਆਂ ਲੈ ਲਈਆਂ ਕਿ ਇਹਨਾਂ ਨੂੰ ਇੰਜੋਏ ਕਰਾਂਗੇ, ਨਾਲ ਇੰਜੋਏ ਕਰਾਂਗੇ?
ਬਾਈ ਬਾਈ ਜੀ ਹਾਂ, ਸਾਡੀਆਂ ਛੁੱਟੀਆਂ ਚੱਲਦੀਆਂ, ਅਸੀਂ ਇੱਥੇ ਵੱਧ ਟਾਈਮ ਕੱਢ ਲੈਂਦੇ ਹਾਂ। ਇੰਡੀਆ ਜਾਂਦੇ ਹਾਂ, ਉੱਥੇ ਜ਼ਿਆਦਾ ਬਿਜੀ ਹੁੰਦੇ ਆ ਲੋਕ, ਇੱਥੇ ਥੋੜ੍ਹੇ ਫਿਰ ਵੀ ਸੌਖਾ ਹੁੰਦਾ ਕੰਮ।
ਅੱਛਾ, ਠੀਕ ਹੈ ਜੀ। ਭਾਜੀ ਤੁਸੀਂ?
ਅਸੀਂ ਭਾਈ ਐਡਲੇਡ ਤੋਂ ਹੀ ਹਾਂ, ਹਾਂਜੀ।
ਜੀ।
ਤੇ ਦੱਸੋ, ਆਨੰਦ ਮਾਣ ਰਹੇ ਆ ਪੂਰਾ ਗੇਮਾਂ ਦਾ, ਤੇ ਬਾਕੀ ਜਿਹੜੇ ਭਰਾ ਭੈਣ ਆਉਂਦੇ ਨੇ ਦੂਜੇ ਸਟੇਟਾਂ ਤੋਂ, ਫਿਰ ਹੋਰ ਵੀ ਮਜ਼ਾ ਆ ਜਾਂਦਾ।
ਤੇ ਹਾਂਜੀ ਜੀ ਨਹੀਂ, ਠੀਕ ਹੈ ਜੀ। ਤੇ ਹੁਣ ਤੁਹਾਨੂੰ ਮਿਲਾਉਂਦੇ ਆ ਜਿਹੜੇ ਸਾਡੇ ਕੋਲ ਇੱਥੇ ਐਡੀਲੇਡ ਦੇ ਵਿੱਚ ਗੈਸਟ ਆਏ ਨੇ। ਭਾਜੀ, ਕੀ ਨਾਮ ਹੈ ਔਰ ਕਿਹੜੀ ਜਗ੍ਹਾ ਤੋਂ ਆਏ ਹੋ?
ਮੇਰਾ ਨਾਮ ਰਜਿੰਦਰ ਸਿੰਘ ਭਿੰਡਰ ਹੈ ਜੀ। ਇੰਡੀਅਨ ਬ੍ਰਦਰਸ ਰੈਸਟੋਰੈਂਟ ਤੋਂ ਚਲਾਉਂਦੇ ਹਾਂ ਜੀ ਅਸੀਂ, ਬ੍ਰਿਸਬੇਨ ਰਹਿੰਦੇ ਹਾਂ ਪਿਛਲੇ ਤੀਹ ਸਾਲਾਂ ਤੋਂ, ਅਤੇ ਇੱਥੇ ਬਹੁਤ ਵਧੀਆ ਲੱਗਿਆ ਸਾਨੂੰ, ਸਾਡੇ ਯਾਰਾਂ ਦੋਸਤਾਂ ਸਭ ਨੂੰ ਇੱਜ਼ਤ ਮਾਣ ਦਿੱਤਾ, ਬਹੁਤ ਵਧੀਆ welcome ਕੀਤਾ ਅਤੇ ਬਹੁਤ ਫੁੱਲ ਇੰਜੋਏ ਕਰ ਰਹੇ ਹਾਂ ਸਿੱਖ ਗੇਮਾਂ ਦਾ।
ਜੀ ਜੀ ਜੀ।
ਅਤੇ ਬਹੁਤ ਵਧੀਆ ਲੱਗਦਾ ਜਦੋਂ ਸਾਡਾ ਸਾਰਾ ਪੰਜਾਬੀ ਕਲਚਰ ਇਕੱਠਾ ਹੁੰਦਾ। ਇੱਥੇ ਦਾ ਸਭ ਤੋਂ ਵਧੀਆ ਡਿਫਰੈਂਟ ਵਧੀਆ ਲੱਗਿਆ ਕਿ ਇੱਥੇ ਪੁਰਾਣਾ ਪੰਜਾਬ ਦਿਖਾਇਆ ਗਿਆ ਹੈ ਨਾ, ਜਿੱਦਾਂ ਉਹ ਉੱਥੇ ਦੇਖਿਆ ਸੀ ਗੇਟ ਬਣਾਇਆ ਗਿਆ, ਉਹ ਪਹਿਲੀ ਵਾਰ ਦੇਖਣ ਨੂੰ ਮਿਲਿਆ ਆਸਟ੍ਰੇਲੀਅਨ ਸਿੱਖ ਗੇਮਾਂ ਦੇ ਵਿੱਚ, ਹੈ ਨਾ ਜੀ। ਅਤੇ ਜਿਹੜਾ ਕਿ ਉੱਥੇ ਅਸੀਂ ਹੋਰ ਦੇਖਿਆ ਜੀ, ਸਾਹਿਬਜ਼ਾਦਿਆਂ ਦੀਆਂ ਫੋਟੋਆਂ ਲੱਗੀਆਂ ਹੋਈਆਂ ਨੇ, ਬੱਚਿਆਂ ਨੂੰ ਉਹ ਸਿੱਖਣ ਨੂੰ ਮਿਲਦਾ ਕੁਛ, ਹੈ ਨਾ।
ਭਾਜੀ, ਆਮ ਕਰਕੇ ਇੰਡੀਆ ਜਾ ਕੇ ਕਿਹਾ ਜਾਂਦਾ ਯਾਰ ਉੱਥੇ ਟਾਈਮ ਨਹੀਂ ਹੁੰਦਾ ਲੋਕਾਂ ਕੋਲ ਇੱਕ ਦੂਸਰੇ ਨੂੰ ਮਿਲਣ ਦਾ, ਕੀ ਇਸ ਚੀਜ਼ ਇੱਥੇ ਆ ਕੇ ਮਹਿਸੂਸ ਹੋਈ ਤੁਹਾਨੂੰ?
ਨਹੀਂ ਨਹੀਂ, ਟਾਈਮ ਤਾਂ ਕੱਢਣਾ ਪੈਂਦਾ ਜੀ।
ਜੀ
ਜੇ ਤੁਹਾਨੂੰ ਪਿਆਰ ਹੈ ਆਪਣੀ ਕਮਿਊਨਿਟੀ ਨਾਲ ਤਾਂ ਟਾਈਮ ਕੱਢੋ, ਜਾਓ। ਜਿਵੇਂ ਹੁਣ ਅਸੀਂ ਹਰ ਇੱਕ ਸਾਲ ਜੀ ਜਿੱਥੇ ਵੀ ਸਿੱਖ ਗੇਮ ਨੇ ਉੱਥੇ ਅਸੀਂ ਜਾਂਦੇ ਹਾਂ।
ਜੀ
ਪਿਛਲੀ ਵਾਰ ਗੋਲਡ ਕੋਸਟ ਗਏ ਸੀਗੇ, ਤਿੰਨ ਚਾਰ ਦਿਨ ਉੱਥੇ ਰਹੇ ਹਾਂ, ਇੰਜੋਏ ਕੀਤਾ, ਮਿੱਤਰ ਮਿਲੇ ਅਤੇ ਜਿਹੜੇ ਬੰਦੇ ਲਾ ਲਓ ਵੀ ਇੱਥੋਂ ਐਡਲੇਡ ਦੇ ਨੇ, ਇਹਨਾਂ ਮਾਣ ਸਤਿਕਾਰ ਦਿੱਤਾ।
ਓਕੇ।
ਇਹ ਚੀਜ਼ ਵਧੀਆ ਲੱਗਦੀ ਆ। ਬੰਦੇ ਕਈ ਬਹੁਤ ਮਿਲਦੇ ਆ ਇੱਥੇ, ਉੱਦਾਂ ਸਪੈਸ਼ਲ ਜਾਣਾ ਕਿਸੇ ਕੋਲ ਔਖਾ, ਹਰ ਇੱਕ ਬਿਜ਼ੀ ਹੁੰਦਾ, ਪਰ ਇੱਥੇ ਸਾਰੇ ਮਿਲ ਜਾਂਦੇ।
ਭਾਜੀ, ਜਿਹੜੇ ਹੋਸਟ ਕਰ ਰਹੇ ਨੇ, ਜਦੋਂ ਮਿਲਣ ਆਉਂਦੇ ਹੋ, ਕੀ ਚਾਅ ਜਿਹੜਾ ਆਉਣ ਦਾ ਹੁੰਦਾ ਉਹ ਪੂਰਾ ਹੋ ਜਾਂਦਾ?
ਹਾਂਜੀ ਭਾਅ ਜੀ, ਆ ਚਾਅ ਆਉਂਦਾ ਪੂਰਾ ਹੋ ਜਾਂਦਾ ਇੱਥੇ।
ਜਿਸ ਤਰ੍ਹਾਂ ਵੀਰ ਕਹਿ ਰਹੇ ਸੀਗੇ ਕਿ ਹਰ ਸਾਲ ਜਾਈਦਾ, ਤੇ ਕਿਸ ਤਰ੍ਹਾਂ ਮਹਿਸੂਸ ਕਰਦੇ ਹੋ ਅਲੱਗ-ਅਲੱਗ ਜਗ੍ਹਾ ਜਾ ਕੇ, ਕੀ ਪੰਜਾਬੀ ਉਸੇ ਤਰ੍ਹਾਂ ਹਰ ਜਗ੍ਹਾ ਹੀ ਹੋਸਟ ਕਰਦਾ?
ਹਾਂਜੀ ਹਾਂਜੀ ਹਾਂਜੀ।
ਹਾਂਜੀ ਭਾਈ, ਇੱਦਾਂ ਹੀ ਆ। ਬਾਕੀ ਇਹ ਚੀਜ਼ ਦਾ ਹਰੇਕ ਸਾਲ ਸਾਨੂੰ ਚਾਅ ਹੁੰਦਾ ਕਿ ਅਸੀਂ ਚਾਰ ਸਾਲਾਂ ਤੋਂ ਲਗਾਤਾਰ ਜਿੱਥੇ ਵੀ ਸਿੱਖ ਗੇਮਾਂ ਹੁੰਦੀਆਂ ਨੇ, ਇੱਕ ਦਿਨ ਸਾਨੂੰ ਜਾਣੀ ਵਿਆਹ ਵਾਲਾ ਚਾਅ ਹੁੰਦਾ ਕਿ ਹੁੰਦਾ ਨਾ ਬੰਦੇ ਨੂੰ ਕਿ ਤੀਆਂ ਦਾ, ਪੰਜਾਬ ਤੀਆਂ ਦਾ ਮੇਲਾ ਲੱਗਦਾ ਸੀ।
ਤੀਆਂ ਲੱਗ ਜਾਂਦੀਆਂ।
ਇਸ ਤਰੀਕੇ ਨਾਲ ਅਸੀਂ ਹਰੇਕ ਸਾਲ ਵੇਟ ਕਰਦੇ ਹਾਂ ਕਿ ਕਦੋਂ ਆਵੇ ਅਤੇ ਅਸੀਂ ਇਕੱਠੇ ਹੋ ਕੇ ਜਾਈਏ।
ਕਹਿੰਦੇ ਕਿ ਜੇ ਤੁਹਾਡੇ ਦਿਲ ਦੇ ਵਿੱਚ ਜਗ੍ਹਾ ਹੈ, ਤੁਹਾਡੇ ਦਿਲ ਦਾ ਵਿਹੜਾ ਖੁੱਲ੍ਹਾ ਆ, ਤੇ ਤੁਸੀਂ ਜਿਸ ਵੀ ਜਗ੍ਹਾ ਤੇ ਰਹਿੰਦੇ ਹੋ, ਜਿਸ ਵੀ ਹਾਲਾਤ 'ਚ ਰਹਿੰਦੇ ਹੋ, ਉੱਥੇ ਤੁਸੀਂ ਆਪਣੇ ਆਪ ਨੂੰ ਬੜਾ ਸਕੂਨ ਭਰਿਆ ਮਹਿਸੂਸ ਕਰਦੇ ਹੋ। ਸਾਡੇ ਨਾਲ ਇਸ ਵੇਲੇ ਸਰਦਾਰ ਜੀ ਮੌਜੂਦ ਨੇ। ਪਹਿਲਾਂ ਪੁੱਛਾਂਗੇ ਕਿ ਕਿਹੜੀ ਜਗ੍ਹਾ ਤੋਂ ਆਏ ਨੇ, ਗੈਸਟ ਨੇ ਕਿ ਐਡੀਲੇਡ ਤੋਂ ਨੇ।
ਭਾਜੀ, ਅਸੀਂ ਸੰਗਰੂਰ ਤੋਂ ਆਏ ਹਾਂ ਜੀ। ਮਨਜੀਤ ਸਿੰਘ ਮੇਰਾ ਨਾਮ ਹੈ, ਮੈਂ ਸਪੋਰਟਸ ਆਫੀਸਰ ਰਿਟਾਇਰਡ ਹੋਇਆ। ਕੇਟੀ ਕਰੈਸ ਵਾਲੇ ਨੇ ਜੀ ਸਰਦਾਰ ਕੇਵਲ ਸਿੰਘ ਤੇ ਲੱਖਾ ਵੀਰ ਸਾਡਾ, ਉਹਨਾਂ ਨੇ ਸਾਨੂੰ ਬੁਲਾਇਆ, ਬੜਾ ਚੰਗਾ ਲੱਗਿਆ। ਇਸ ਤਰ੍ਹਾਂ ਲੱਗ ਰਿਹਾ ਵੀ ਇਹ ਪੰਜਾਬ, ਜੇ ਜੇ ਇਹ ਖੇਡਾਂ ਅਸੀਂ ਨਾ ਦੇਖਦੇ ਤਾਂ ਮੇਰਾ ਖਿਆਲ ਜ਼ਿੰਦਗੀ ਜ਼ਰੂਰ ਕੁਝ ਨਾ ਕੁਝ ਮਿਸ ਕਰਦੇ। ਤੇ ਬੜਾ ਸੋਹਣਾ ਲੱਗ ਰਿਹਾ, ਡਿਸਿਪਲਨ ਬਹੁਤ ਹੈ ਤੇ ਨਿੱਕੇ ਨਿੱਕੇ ਬੱਚਿਆਂ ਦੀਆਂ ਖੇਡਾਂ, under nine under nine under nine ਖੇਡਾਂ ਮੇਰਾ ਖਿਆਲ ਪੰਜਾਬ 'ਚ ਵੀ ਨਹੀਂ ਅਸੀਂ ਕਰਵਾਉਂਦੇ। ਜੇ ਉੱਥੇ ਕਰਾਉਣੇ ਆ ਤਾਂ ਡਿਸਿਪਲਨ ਵੀ ਨਹੀਂ ਹੁੰਦਾ, ਇੱਥੇ ਡਿਸਿਪਲਨ ਹੈ। ਬੱਚੇ ਬੱਚੀਆਂ ਭੰਗੜਾ ਪਾਉਂਦੀਆਂ ਨੇ, ਗਿੱਧਾ ਪਾਉਂਦੀਆਂ ਨੇ, ਬਹੁਤ ਚੰਗਾ ਲੱਗ ਰਿਹਾ ਤੇ ਇਹ ਪਰਮਾਤਮਾ ਇਸੇ ਤਰ੍ਹਾਂ ਇਹ ਚੱਲਦਾ ਰਹੇ। ਦੂਜੀ ਗੱਲ ਭਾਜੀ ਇਹ ਹੈ ਵੀ ਕਈ ਚੀਜ਼ਾਂ ਦਾ ਸਾਨੂੰ ਵੀ ਉਰੇ ਆ ਕੇ ਪਤਾ ਸਾਨੂੰ ਪਤਾ ਲੱਗਿਆ, ਕਿਉਂਕਿ ਸਾਡੇ ਬੱਚੇ ਵੀ, ਮੇਰੇ ਬੱਚੇ ਕੈਨੇਡਾ ਨੇ, ਉਹਨਾਂ ਨੂੰ ਪੰਜਾਬੀ ਨਹੀਂ ਆਉਂਦੀ, ਪਰ ਹੁਣ ਸਾਨੂੰ ਦੇਖਦੇ ਹਾਂ, ਅਸੀਂ ਊੜਾ ਆੜਾ ਈੜੀ ਸੱਸਾ ਪੜ੍ਹਦੇ ਹਾਂ ਫੱਟੀ ਦੇਖ ਕੇ, ਤਾਂ ਬਹੁਤ ਚੰਗਾ ਲੱਗ ਰਿਹਾ।
ਕਿਸੇ ਜਗ੍ਹਾ ਤੇ ਜਾ ਕੇ ਇੱਕ ਮਲਾਲ ਆਉਂਦਾ ਕਿ ਪੰਜਾਬ ਖਾਲੀ ਹੋ ਰਿਹਾ, ਸਾਡਾ ਲੋਕ ਨਸ਼ਿਆਂ ਦੇ ਵਿੱਚ ਗਲਤਾਨ ਨੇ ਜਾਂ ਗੈਂਗਸਟਰਵਾਦ ਦਾ ਬਹੁਤ ਵਾਧਾ ਆ। ਇੱਥੇ ਆ ਕੇ ਜਿਹੜੀਆਂ ਅਸੀਂ ਦੋ ਤਿੰਨ ਪੀੜ੍ਹੀਆਂ ਇੱਕ ਜਗ੍ਹਾ ਇੱਕ ਪਲੇਟਫਾਰਮ ਤੇ ਇਕੱਠੀਆਂ ਹੋਈਆਂ ਦੇਖੀਆਂ, ਕਿਸ ਤਰ੍ਹਾਂ ਦੀ ਖੁਸ਼ੀ ਮਹਿਸੂਸ ਕੀਤੀ ਹੈ?
ਭਾਜੀ, ਵਾਕਈ ਪੰਜਾਬ ਨੂੰ ਨਜ਼ਰ ਲੱਗੀ ਹੋਈ ਹੈ, ਮਾਫੀ ਚਾਹੁੰਦਾ। ਉਹ ਘਟਨਾਵਾਂ ਨੇ, ਜਿਵੇਂ ਕਿ ਪਹਿਲਾਂ ਅੱਤਵਾਦ ਦਾ ਆ ਗਿਆ, ਫਿਰ ਆਪਣੇ ਬੱਚੇ ਬਾਹਰ ਜ਼ਿਆਦੇ ਆ ਗਏ ਜੀ, ਹੁਣ ਡਰੱਗਸ ਦਾ ਆ ਗਿਆ। ਪਰ ਪੰਜਾਬ ਉਹ ਪੰਜਾਬ ਬਣ ਸਕਦਾ ਜੇ ਇਸ ਤਰ੍ਹਾਂ ਦੇ ਇਹ ਮੇਲੇ ਲੱਗਦੇ ਰਹੇ ਖੇਡਾਂ ਦੇ, ਭਾਵੇਂ ਕੈਨੇਡਾ, ਭਾਵੇਂ ਇੰਗਲੈਂਡ ਹੈ, ਭਾਵੇਂ Australia, ਤਾਂ ਪੰਜਾਬ ਦੁਆਰੇ ਪੰਜਾਬ ਰੰਗਲਾ ਪੰਜਾਬ ਬਣ ਸਕਦਾ। ਇਹ ਯੂਥ ਹੈ ਜਿਹੜਾ, ਇਹਨਾਂ ਨੇ ਆ ਕੇ ਇੱਥੇ ਬੜੀਆਂ ਮਿਹਨਤਾਂ ਕੀਤੀਆਂ ਨੇ ਜੀ। ਮਿਹਨਤ ਕਰਨ ਨਾਲ ਹੀ ਜਿਹੜਾ ਪਿਛਲਾ ਪੰਜਾਬ ਹੈ ਉਹਦਾ ਰੂਹ ਮਤਲਬ ਮੁੱਖ ਸਵਾਰਿਆ ਜਾ ਸਕਦਾ ਹੈ।
ਯੂਥ ਦੀ ਗੱਲ ਹੋਈ ਹੈ ਤਾਂ ਇੱਕ ਵਾਰੀ ਗੱਲ ਜ਼ਰੂਰ ਕਰਾਂਗੇ। ਕਿਸ ਤਰ੍ਹਾਂ ਮਹਿਸੂਸ ਕਰਦੇ ਹੋ ਕਿ ਪੰਜਾਬ ਨੂੰ ਜਿਹੜੀ ਨਜ਼ਰ ਲੱਗੀ ਹੋਈ ਹੈ, ਜਿਹੜੇ ਤੇ ਸਾਡੇ ਤੇ ਬਲੇਮ ਨੇ, ਝੂਠੇ ਨੇ, ਸੱਚੇ ਨੇ, ਕਿ ਅਸੀਂ ਨਸ਼ਿਆਂ 'ਚ ਗਲਤਾਨ ਹੋਏ ਆ ਜਾਂ ਅਸੀਂ ਗੈਂਗਸਟਰਾਂ ਦੇ ਵੱਲ ਵੱਧ ਗਏ ਆ?
ਨਹੀਂ ਨਹੀਂ, ਆਪਾਂ ਨੂੰ ਥੋੜ੍ਹਾ ਜਿਹੀ ਹੈਲਪ ਕਰਨੀ ਪੈਣੀ ਹੈ ਯੂਥ ਦੀ, ਅਤੇ ਥੋੜ੍ਹਾ ਢਾਲਣਾ ਪੈਣਾ ਉਸ ਹਿਸਾਬ ਨਾਲ।
ਜੀ,
ਇੱਦਾਂ ਨਹੀਂ ਵੀ ਹੁਣ ਆਪਾਂ ਐਜ਼ it is ਛੱਡ ਦਈਏ ਨਾ, ਆਪਾਂ ਨੂੰ ਥੋੜ੍ਹੀ ਹੈਲਪ ਕਰਨੀ ਪੈਣੀ ਹੈ। ਇਹ ਹੋ ਸਕਦਾ ਦੁਬਾਰਾ ਦੁਬਾਰਾ ਹੋ ਸਕਦਾ।
ਸਹਿਮਤ ਹੋ ਵੀਰ ਦੀ ਇਸ ਗੱਲ ਨਾਲ?
ਪੂਰੀ ਜੀ ਪੂਰੀ। ਆਪਣਾ ਲੋਕਾਂ ਨੂੰ ਥੋੜ੍ਹੀ ਜਿਹੀ ਆਪਣਾ ਐਜੂਕੇਟ ਕਰਨਾ ਪੈਣਾ। ਸਭ ਤੋਂ ਵੱਡੀ ਗੱਲ ਇਹ ਹੈ ਕਿ ਕਿ ਵੀ ਨਸ਼ਿਆਂ ਦੇ ਵਿੱਚ ਕੁਛ ਨਹੀਂ ਰੱਖਿਆ ਹੈਗਾ। ਨਸ਼ਿਆਂ ਦੇ ਨਾਲ ਆਪਣਾ ਪਰਿਵਾਰ ਵੀ ਖਤਮ ਹੁੰਦਾ, ਆਪ ਤਾਂ ਖਤਮ ਹੁੰਦਾ ਹੀ ਹੈ ਬੰਦਾ, ਪਰਿਵਾਰ ਵੀ ਖਤਮ ਕਰ ਲੈਂਦਾ, ਪਿੱਛੇ ਬੈਠੇ ਬੰਦਿਆਂ ਦਾ ਕੁਛ ਨਹੀਂ ਰਹਿੰਦਾ ਹੈਗਾ। ਅਤੇ ਸਾਰਿਆਂ ਨੂੰ ਐਜੂਕੇਟ ਕਰਨਾ ਪੈਣਾ ਕਿ ਵੀ ਇਹਨਾਂ ਚੀਜ਼ਾਂ ਨੂੰ ਛੱਡੋ ਅਤੇ ਚੰਗੀ ਜ਼ਿੰਦਗੀ, ਚੰਗੇ ਪੜ੍ਹੋ ਲਿਖੋ ਅਤੇ ਕੁਛ ਕਾਬਲ ਬਣੋ।
ਕਲਚਰਲ ਬੜੇ ਪ੍ਰੋਗਰਾਮ ਇੱਥੇ ਦੇਖਣ ਨੂੰ ਮਿਲ ਰਹੇ ਨੇ, ਕਿਸ ਤਰ੍ਹਾਂ ਲੱਗ ਰਿਹਾ ਆ? ਹੱਟੀਆਂ ਲੱਗੀਆਂ ਹੋਈਆਂ ਬੱਚਿਆਂ ਵਾਸਤੇ ਵੀ, ਸਿਆਣਿਆਂ ਵਾਸਤੇ ਵੀ, ਬੀਬੀਆਂ ਵਾਸਤੇ ਵੀ, ਔਰ ਕਲਚਰਲ ਪ੍ਰੋਗਰਾਮ ਵੀ ਚੱਲ ਰਹੇ ਨੇ, ਕਿਸ ਤਰ੍ਹਾਂ ਮਹਿਸੂਸ ਕਰ ਰਹੇ ਹੋ?
ਨਹੀਂ ਨਹੀਂ, ਬਹੁਤ ਵਧੀਆ ਲੱਗਿਆ। ਜਿੱਦਾਂ ਤੁਸੀਂ ਦੇਖ ਹੀ ਰਹੇ ਹੋ, ਇੱਥੇ ਹਰ ਤਰ੍ਹਾਂ ਦੇ ਸਟਾਲ ਲੱਗੀ ਹੋਈ ਹੈ, ਜਿੱਦਾਂ ਬਾਬਿਆਂ ਦੀਆਂ ਫੋਟੋਆਂ, ਪੰਜਾਬ ਤੋਂ ਜੁੱਤੀਆਂ, ਟਰੈਕਟਰ, ਖੰਡੇ, ਹਰ ਚੀਜ਼ ਇੱਥੇ ਮਿਲ ਰਹੀ ਹੈ। ਇੱਦਾਂ ਫੀਲ ਹੋ ਨਹੀਂ ਰਿਹਾ ਅਸੀਂ ਪੰਜਾਬ ਦਾ ਮੇਲਾ ਦੇਖ ਰਹੇ ਹਾਂ ਕਿ ਬਾਹਰ ਮੇਲਾ ਦੇਖ ਰਹੇ ਹਾਂ।
ਠੀਕ ਹੈ ਜੀ, ਧੰਨਵਾਦ। ਸਾਡੇ ਨਾਲ ਇਸ ਵੇਲੇ ਤੁਸੀਂ ਭਾਜੀ ਗੈਸਟ ਹੋ ਜਾਂ ਹੋਸਟ ਕਰ ਰਹੇ ਹੋ?
ਮੈਂ ਰਜਿੰਦਰ ਸਿੰਘ ਰਾਜਾ ਬੀਰ ਕਲਾਂ ਸੰਗਰੂਰ ਤੋਂ।
ਜੀ।
ਸਰਦਾਰ ਕੇਵਲ ਸਿੰਘ ਜਲਾਨ ਸਾਡੇ ਵੱਡੇ ਭਰਾ ਨੇ, ਇਹਨਾਂ ਦਾ ਬੇਟਾ ਲਖਵੀਰ ਤੇ ਕਿਰਨਦੀਪ ਕੇਟੀ ਕ੍ਰੈਸ਼ ਨਾਂ ਦੀ ਇਹਦੀ ਬੜੀ ਵੱਡੀ ਇਹਨਾਂ ਨੇ ਕਾਰੋਬਾਰ ਖੜਾ ਕੀਤਾ ਬੱਚਿਆਂ ਨੇ।
ਜੀ। ਜੀ ਜੀ।
ਸੋ ਅਸੀਂ ਐਜ ਏ ਗੈਸਟ ਆਏ ਹਾਂ, ਬਹੁਤ ਖੁਸ਼ੀ ਹੋਈ ਹੈ ਪੰਜਾਬ ਦੇਖ ਕੇ। ਇੱਕ ਪੰਜਾਬ ਜਿਹੜਾ ਹਿੰਦੁਸਤਾਨ ਦੇ ਵਿੱਚ ਹੈ ਔਰ ਆਹ ਸਾਡੇ ਨੌਜਵਾਨਾਂ ਨੇ, ਸਾਡੇ ਬਜ਼ੁਰਗਾਂ ਨੇ ਦੁਨੀਆ ਦੇ ਵੱਖ-ਵੱਖ ਖਿੱਤਿਆਂ ਦੇ ਵਿੱਚ ਪੰਜਾਬ ਵਸਾਏ ਨੇ। ਸੋ ਇੱਥੇ ਸਾਨੂੰ ਸਾਡੇ ਨਾਲ ਪੰਜਾਬ ਨਾਲੋਂ ਵੀ ਗੂੜ੍ਹੀਆਂ ਤੇ ਡੂੰਘੀਆਂ ਜੜ੍ਹਾਂ ਮਹਿਸੂਸ ਹੋਈਆਂ ਇੱਥੇ ਆ ਕੇ, ਕਲਚਰ ਦੇ ਨਾਲ ਜਿਹੜੇ ਜੁੜੇ ਹੋਏ ਨੇ। ਸੋ ਬਹੁਤ ਖੁਸ਼ੀ ਹੋਈ ਹੈ ਇੱਥੇ ਆ ਕੇ।
ਭਾਜੀ, ਕਿਸ ਤਰ੍ਹਾਂ ਮਹਿਸੂਸ ਕਰ ਰਹੇ ਹੋ, ਆਪਣੇ ਦੋ ਸ਼ਬਦ?
ਮੈਂ ਇਸ ਤਰ੍ਹਾਂ ਮਹਿਸੂਸ ਕਰ ਰਿਹਾ ਜੀ, ਖੇਡ ਮੇਲੇ ਸਾਡੇ ਪੰਜਾਬ ਦੇ ਵਿੱਚ ਹੀ ਬਹੁਤ ਹੋ ਰਹੇ ਨੇ, ਪਿੰਡ ਪਿੰਡ ਹੋ ਰਹੇ ਨੇ, ਪਰ ਉੱਥੇ ਇੱਕ ਨਾਂ ਦਿੱਤਾ ਜਾਂਦਾ ਖੇਡ ਮੇਲੇ ਦਾ ਵੀ ਨਸ਼ਿਆਂ ਤੋਂ ਬਚਾਉਣ ਲਈ ਖੇਡ ਮੇਲੇ ਕਰਾਏ ਜਾ ਰਹੇ ਨੇ, ਪਰ ਉੱਥੇ ਉਲਟ ਹੈ। ਉੱਥੇ ਨਸ਼ਿਆਂ ਦਾ ਦੌਰ ਚੱਲਦਾ ਖੇਡਾਂ ਦੇ ਵਿੱਚ। ਜਿਸ ਦਿਨ ਖੇਡਾਂ ਹੋਣਗੀਆਂ ਉਸ ਦਿਨ ਸਭ ਤੋਂ ਵੱਧ ਸ਼ਰਾਬ ਚੱਲਦੀ ਹੈ। ਮੇਲੇ ਦਾ ਜਿੱਥੇ ਮੇਲਾ ਲੱਗਿਆ ਹੁੰਦਾ, ਖੇਡ ਹੋ ਰਹੀ ਹੁੰਦੀ ਹੈ, ਉਹਦੇ ਨਾਲ ਗੱਡੀਆਂ ਦੇ ਵਿੱਚ ਸ਼ਰਾਬ ਚੱਲ ਰਹੀ ਹੁੰਦੀ ਹੈ। ਪਰ ਇੱਥੇ ਵੱਖਰੀ ਚੀਜ਼ ਦੇਖੀ। ਇੱਥੇ ਇੱਕ ਤਾਂ ਸਭ ਤੋਂ ਵੱਡੀ ਗੱਲ ਇਹ ਦੇਖੀ, ਸਾਰੇ ਪਰਿਵਾਰ ਦਾ ਸਮੇਤ ਮੇਲੇ 'ਚ ਸ਼ਾਮਲ ਨੇ। ਇੱਥੇ ਕਿਸੇ ਵੀ ਤਰ੍ਹਾਂ ਦਾ ਕੋਈ ਨਸ਼ਾ ਨਹੀਂ, ਨਾ ਕੋਈ ਇੱਥੇ ਸ਼ਰਾਬ ਪੀ ਕੇ ਆ ਰਿਹਾ, ਨਾ ਕੋਈ ਹੋਰ ਨਸ਼ਾ ਕਰਕੇ ਆ ਰਿਹਾ। ਕੋਈ ਕਰਦਾ ਹੋਊ ਆਪਦੇ ਘਰ ਜਾ ਕੇ ਕਰਦਾ ਹੋਊ, ਪਰ ਇੱਥੇ ਮੇਲੇ ਦੇ ਵਿੱਚ ਬਿਲਕੁਲ ਨਸ਼ਾ ਮੁਕਤ ਮੇਲਾ ਇਹ। ਅਸਲ ਨਸ਼ਿਆਂ ਤੋਂ ਮੁਕਤ ਕਰਾਉਣ ਵਾਸਤੇ ਇਹੋ ਜਿਹੇ ਮੇਲੇ ਪੰਜਾਬ ਦੇ ਵਿੱਚ ਵੀ ਕਰਾਉਣੇ ਚਾਹੀਦੇ ਨੇ।
ਐਡੀਲੇਡ ਵਾਲਿਆਂ ਨੂੰ ਪੁੱਛ ਰਹੇ ਹਾਂ, ਐਡੀਲੇਡ ਵਾਲਿਓ, ਬੜੀ ਤਾਰੀਫ ਹੋ ਰਹੀ ਹੈ ਤੁਹਾਡੇ ਪ੍ਰਬੰਧ ਦੀ, ਤੁਹਾਡੇ ਹੋਸਟ ਦੀ, ਕਿਸ ਤਰ੍ਹਾਂ ਮਹਿਸੂਸ ਕਰ ਰਹੇ ਹੋ?
ਜੀ ਦੇਖੋ, ਪ੍ਰਬੰਧ ਤਾਂ ਚਲੋ ਜਿੱਦਾਂ ਲੱਖੇ ਭਾਜੀ ਦਾ ਹੁਣ ਸਾਰੇ ਜਾਣੇ ਨਾਂ ਲੈ ਰਹੇ ਆ, ਹੈ ਨਾ, ਅਤੇ ਬਾਕੀ ਜਿਹੜਾ ਮੇਲਾ ਹੈਗਾ ਇਹ ਸਾਰੇ ਜਿਹੜੇ ਗੈਸਟ ਆਏ ਆ ਇਹਨਾਂ ਕਰਕੇ ਹੈ, ਹੈ ਨਾ।
ਜੀ। ਜੀ ਬਿਲਕੁਲ।
ਜਿੰਨੇ ਹਾਂ ਜਿਵੇਂ ਹੁਣ ਹੁਣੇ ਥੋੜ੍ਹਾ ਟਾਈਮ ਪਹਿਲਾਂ ਗੱਲ ਚੱਲ ਰਹੀ ਸੀ ਵੀ ਪ੍ਰਬੰਧਕਾਂ ਨੇ ਕੀਤਾ ਅਤੇ ਨਵੇਂ ਸਟੂਡੈਂਟ ਵੀ ਆਏ ਹੋਏ ਆ, ਹੈ ਨਾ, ਇਹ ਸਾਰਾ ਕੁਛ ਸਟੂਡੈਂਟਾਂ ਕਰਕੇ ਭਰ ਰਿਹਾ, ਹੈ ਨਾ।
ਜੀ। ਜੀ।
ਜਿਵੇਂ ਹੁਣ ਮੈਂ ਮੈਂ ਇੱਥੇ ਜੀ ਕਾਲਜ ਚਲਾਉਣਾ ਇੱਕ, ਹੈ ਨਾ, ਮੇਰੇ ਕੋਲ ਮੇਰਾ ਬਹੁਤ ਸਟੂਡੈਂਟਾਂ ਨਾਲ ਵਾਹ ਪੈਂਦਾ ਅਤੇ ਸਾਡੇ ਪ ਬਹੁਤ ਮਾਤਰਾ ਦੇ ਵਿੱਚ ਮੇਰੇ ਕੋਲ ਪੰਜਾਬ ਕੋਲੋਂ ਬੱ ਪੰਜਾਬ ਤੋਂ ਬੱਚੇ ਹੈ, ਹੈ ਨਾ।
ਜੀ।
ਹੁਣ ਜ ਉਹਨਾਂ ਨੇ ਜੋ Australia ਦੀ ਇਕੋਨਮੀ ਜਾਂ ਹੋਰ ਚੀਜ਼ਾਂ ਦੇ ਵਿੱਚ ਚਾਰ ਚੰਨ ਲਾਏ ਆ ਨਾ, ਆਹ ਮੇਲੇ ਸਾਡੇ ਸਜਣ ਲੱਗ ਗਏ, ਭਰਨ ਲੱਗ ਗਏ, ਜਿੰਨਾ ਪੁਰਾਣੇ ਬੰਦਿਆਂ ਨੇ ਜਾਂ ਹੁਣ ਅਸੀਂ ਥੋੜ੍ਹੇ ਸਾਨੂੰ ਵੀ ਹੋ ਗਏ ਸੋਲਾਂ ਸਤਾਰਾਂ ਸਾਲ, ਉਹਨਾਂ ਦਾ ਯੋਗਦਾਨ ਹੈ, ਉਹਨਾਂ ਹੀ ਨਵੇਂ ਜਿਹੜੇ ਆ ਰਹੇ ਹੈ, ਜਿੰਨੇ ਗੈਸਟ ਆ ਰਹੇ ਹੈ, ਹੈ ਨਾ। ਇਹ ਹੁਣ ਹੀ ਹੋਣ ਲੱਗਿਆ ਵੀ ਐਡੀਲੇਡ ਮੇਲਾ ਚੱਲੇ ਜੀ, ਚਾਰੇ ਪਾਸਿਓਂ ਆ ਰਹੇ ਹੈ, ਸਿਡਨੀ ਤੋਂ ਆਏ ਹੈ ਗੈਸਟ ਸਾਡੇ, ਬ੍ਰਿਸਬੇਨ ਤੋਂ ਕਿੰਨੇ ਗੈਸਟ ਆਏ ਹੈ ਨਾ, ਅਤੇ ਬਹੁਤ ਵਧੀਆ ਲੱਗ ਰਿਹਾ ਸਾਰਿਆਂ ਨਾਲ ਰਲ ਕੇ ਅਤੇ ਹੈ ਨਾ ਪੂਰਾ ਇੰਜੋਏ ਕਰ ਰਹੇ ਹਾਂ।
ਇੰਜੋਏ ਕਰ ਰਹੇ ਹੋ।
ਸਾਨੂੰ ਬਹੁਤ ਸੋਹਣਾ ਮਾਹੌਲ ਬਣਿਆ ਹੋਇਆ, ਹੈ ਨਾ। ਅਤੇ ਜੇ ਜਿਹੜੇ ਇੰਨੀਆਂ ਟੀਮਾਂ ਆਈਆਂ ਹੋਈਆਂ, ਹੈ ਨਾ, ਤੁਸੀਂ ਇੰਡੀਆ ਤੋਂ ਆਏ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਹੈ ਨਾ।
ਮਿਹਰਬਾਨੀ ਜੀ, ਸ਼ੁਕਰੀਆ।
That ਮੀਨ ਆਪਾਂ ਕਹਿ ਸਕਦੇ ਹਾਂ ਪੰਜਾਬ, ਪੰਜਾਬੀ ਜਿੰਦਾਬਾਦ ਹੈ। ਬਿਲਕੁਲ ਜੀ, thank you ਜੀ, thank you ਸਾਰਿਆਂ ਦਾ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Thank you ਜੀ, thank you.